ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਅੱਜ ਹੜ੍ਹ ਪ੍ਰਭਾਵਿਤ ਬਾਰਡਰ ਏਰੀਆ ਦੇ ਪਿੰਡਾਂ ਵਿੱਚ ਰੇਤੇ ਕੀ ਭੈਣੀ, ਗੁਲਾਬਾ ਭੈਣੀ ਵਿੱਚ ਪਿੰਡ ਜੋੜਾ ਮਾਜਰਾ, ਤਹਿਸੀਲ ਸਮਾਨਾ, ਜ਼ਿਲ੍ਹਾ ਪਟਿਆਲਾ ਵੱਲੋਂ ਸਾਰੇ ਵੀਰ ਆਪਣੇ ਪਿੰਡ ਦੇ N R I Rupinder Singh Rupi Mann U S A, Manjinder Singh Saraon U S A, Narpinder Singh Mann Babro U S A, Mandeep Singh Soni Mann Australia, Amarpal Singh Saraon Canada ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੇ ਦਰਦ ਨੂੰ ਸਮਝਦੇ ਹੋਏ ਰਾਹਤ ਸਮੱਗਰੀ ਲੈ ਕੇ ਪੁੱਜੇ। ਹਰ ਤਰ੍ਹਾਂ ਦੀ ਸਹਾਇਤਾ ਮੁਹੱਈਆ ਕਰਾਉਂਦੇ ਹੋਏ ਆਪਣਾ ਭਰਾਵਾਂ ਵਾਲਾ ਫਰਜ਼ ਨਿਭਾਇਆ। ਐਨਐਸ ਲਾਈਵ ਚੈਨਲ ਸਾਰੇ ਐਨਆਰਆਈ ਵੀਰਾਂ ਦੇ ਤੇ ਜੋੜਾ ਮਾਜਰਾ ਨਗਰ ਵਾਸੀਆਂ ਦਾ ਸਤਿਕਾਰ ਕਰਦਾ ਹੈ। ਐਨਐਸ ਲਾਈਵ, ਐਨਐਸ ਲਾਈਵ ਤੁਹਾਡਾ ਆਪਣਾ ਚੈਨਲ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਅਸੀਂ ਆਏ ਹਾਂ ਪਿੰਡ ਜੋੜਾ ਮਾਜਰਾ, ਤਹਿਸੀਲ ਸਮਾਨਾ, ਜ਼ਿਲ੍ਹਾ ਪਟਿਆਲਾ।
ਅੱਛਾ ਜੀ।
ਅਸੀਂ ਰਸਦ ਲੈ ਕੇ ਆਏ ਸੀਗੇ ਜੀ, ਨੌ ਟਰਾਲੀਆਂ।
ਅੱਛਾ, ਕੀ ਕੀ ਲੈ ਕੇ ਆਏ ਹੋ?
ਅਸੀਂ ਲੈ ਕੇ ਆਏ ਸੀ ਅਚਾਰ ਜੀ, ਤੂੜੀ, ਫੀਡ ਤੇ ਖੰਡ ਜੀ।
ਅੱਛਾ, ਇਹ ਅਸੀਂ ਦੇਖ ਰਹੇ ਹਾਂ ਵੀ ਕਿ ਤੁਹਾਡੇ ਇੱਥੇ ਹਰੇਕ ਬੈਨਰ ਲੱਗੇ ਹੋਏ ਆ ਐਨ ਆਰ ਆਈ ਵੀਰਾਂ ਨੇ। ਇਹ ਕਿਹੜੀਆਂ ਕੰਟਰੀਆਂ ਦੇ ਵਿੱਚ ਤੁਹਾਨੂੰ?
ਅਮਰੀਕਾ 'ਚ ਨੇ ਜੀ ਜ਼ਿਆਦਾ ਮੁੰਡੇ ਸਾਡੇ।
ਅੱਛਾ।
ਸਾਡੇ ਚਾਚੇ ਤਾਏ ਅਮਰੀਕਾ 'ਚ ਨੇ ਤੇ ਆਸਟ੍ਰੇਲੀਆ ਹੋ ਗਏ, ਕੈਨੇਡਾ ਤੋਂ ਵੀ ਹੋ ਗਏ, ਯੂਕੇ ਵੀ ਹੋ ਗਏ,
ਤੁਸੀਂ ਇਕੱਲੇ ਫਾਜ਼ਿਲਕਾ ਹੀ ਆਏ ਹੋ ਜਾਂ ਕਿਤੇ ਹੋਰ ਵੀ ਗਏ ਹੋ ਮਦਦ ਲੈ ਕੇ?
ਫਾਜ਼ਿਲਕਾ ਦੇ ਬਾਰਡਰ ਏਰੀਆ 'ਚ ਗਏ ਸੀ ਜੀ।
ਫਾਜ਼ਿਲਕਾ ਦੇ ਬਾਰਡਰ ਏਰੀਆ 'ਚ ਤੁਹਾਨੂੰ ਕਿੱਦਾਂ ਦੇ ਹਾਲਾਤ ਲੱਗੇ?
ਬਹੁਤ ਮਾੜੇ ਹਾਲਾਤ ਨੇ ਜੀ।
ਕੀ ਕੀ ਅਹ, ਦੇਖਣ ਨੂੰ ਉੱਥੇ ਮਿਲਿਆ, ਕੀ ਕੀ ਕਮੀਆਂ ਸੀ ਉੱਥੇ?
ਕਮੀਆਂ ਜੀ ਬਹੁਤ ਬੁ- ਬੁਰੇ ਹਾਲਤ ਨੇ, ਪਾਣੀ ਨੇ ਬਹੁਤ ਨੁਕਸਾਨ ਕਰ ਰੱਖਿਆ।
ਅੱਛਾ, ਜ਼ਿਆਦਾ ਜ਼ਮੀਨਾਂ ਦਾ ਨੁਕਸਾਨ ਤਾਂ ਦੇਖਣ ਨੂੰ ਮਿਲਿਆ, ਪਸ਼ੂਆਂ ਦਾ?
ਖੇਤੀ ਦਾ ਹੋਇਆ ਮੈਡਮ।
ਖੇਤੀ ਦਾ ਹੋਇਆ।
ਖੇਤੀ ਦਾ ਬਹੁਤ ਨੁਕਸਾਨ ਹੈ ਜੀ।
ਠੀਕ ਹੈ।
ਹਾਂ ਜੀ, ਪਸ਼ੂਆਂ ਦਾ ਤਾਂ ਉੱਥੇ ਹਲੇ ਵੀ ਲਗਭਗ ਦੋ ਤਿੰਨ ਮਹੀਨੇ ਕਣਕ ਬੀਜਣ ਦੀ ਵੀ ਬੀਜੀ ਜਾਣੀ ਉੱਥੇ, ਇਹਨਾਂ ਨੁਕਸਾਨ, ਪਾਣੀ ਖੜਾ ਹਲੇ।
ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਹੁਣ ਕਿਹੜੀ ਕਿਹੜੀ ਮਦਦ ਦੀ ਜ਼ਰੂਰਤ ਹੈ?
ਸਾਨੂੰ
ਫਿਲਹਾਲ ਤਾਂ ਮੈਡਮ ਉਹਨਾਂ ਨੂੰ ਆਹੀ ਆਹੀ ਚਾਰੇ ਦੀ ਤੇ ਬਾਅਦ ਦੇ ਵਿੱਚ ਡੀਜ਼ਲ ਵਗੈਰਾ ਜਾਂ ਬੀਜ ਲਾ ਲਓ, ਡੀਏਪੀ ਲਾ ਲਓ, ਇਹ ਚੀਜ਼ਾਂ ਦੀ ਆਉਣ ਵਾਲੇ ਟਾਈਮ 'ਚ ਲੋੜ ਪੈਣੀ ਹੈ ਜੀ।
ਇਹ ਤੁਸੀਂ ਫਾਜ਼ਿਲਕਾ ਬਾਰਡਰ ਤੇ ਹੀ ਆਏ ਹੋ ਜਾਂ ਕਿਸੇ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਨੁਕਸਾਨ ਹੋਇਆ ਹੈ, ਹੋਰ ਵੀ ਜਗ੍ਹਾ ਜਾਓਗੇ?
ਨਹੀਂ ਮੈਡਮ, ਅਸੀਂ ਜਾ ਕੇ ਆਏ ਸੀਗੇ ਪਹਿਲਾਂ ਦਸ ਦਿਨ ਪਹਿਲਾਂ ਹੀ।
ਹੂੰ
ਫਾਜ਼ਿਲਕਾ ਗਏ ਸੀ ਕੰਮ ਵਾਲੀ ਪੱਤਣ, ਤੇ ਉਸ ਤੋਂ ਬਾਅਦ ਅਸੀਂ ਗਏ ਸੀਗੇ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ ਸੀ, ਉੱਧਰ ਵੀ ਫਲੱਡ ਆਇਆ ਸੀਗਾ।
ਹੂੰ ਹੂੰ।
ਤੇ ਪਰ ਅਸੀਂ ਇੱਧਰ ਥੋੜਾ ਜਿਹਾ ਜ਼ਿਆਦਾ ਬੈਕਵਰਡ ਏਰੀਆ ਹੋਣ ਕਰਕੇ ਅਸੀਂ ਫਿਰ ਇੱਧਰ ਜਾ ਕੇ ਆਏ।
ਤੁਹਾਨੂੰ ਵੀਰੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਇੱਥੇ ਆ ਕੇ? ਹੈ ਤਾਂ ਬਹੁਤ ਹੀ ਤਰਾਸਦੀ ਹੈ ਜ਼ਬਰਦਸਤ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਮ, ਐਕਚੁਅਲੀ ਲੋਕਾਂ ਦੇ ਬਹੁਤ ਭਾਰੀ ਸੰਕਟ ਮਤਲਬ ਪਾਣੀ ਨੇ, ਹੜ੍ਹ ਨੇ ਲਿਆਤਾ ਤੇ ਉਹਨਾਂ ਲਈ ਹੁਣ ਫਿਲਹਾਲ ਜ਼ਿੰਦਗੀ ਸਰਵਾਈਵ ਕਰਨ ਲਈ ਕਾਫੀ ਕਸ਼ਟ ਹੈ, ਤੇ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਜਿੰਨੀ ਵੀ ਸਾਡੇ ਨਗਰ ਤੋਂ ਸੇਵਾ ਮਤਲਬ ਅ, ਵੱਧ ਚੜ੍ਹ ਕੇ ਸਾਡੇ ਐਨ ਆਰ ਆਈ ਵੀਰਾਂ ਨੇ ਹਿੱਸਾ ਪਾਇਆ, ਸਾਡੇ ਪਿੰਡ ਦੇ ਲੋਕਾਂ ਨੇ ਹਿੱਸਾ ਪਾਇਆ, ਤੇ ਜਿੰਨੀ ਵੀ ਸਾਤੋਂ ਹੋ ਸਕਿਆ ਅਸੀਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਇਹ ਤੁਸੀਂ ਸਮਾਣਾ ਸ਼ਹਿਰ ਦੇ ਵਿੱਚੋਂ ਆਏ ਹੋ ਜਾਂ ਕਿਸੇ ਪਿੰਡਾਂ ਦੇ ਵਿੱਚੋਂ ਆਏ ਹੋ?
ਅ, ਸਾਡਾ ਪਿੰਡ ਹੈ ਮੈਂ ਅ, ਜੋੜਾ ਮਾਜਰਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਅੱਛਾ। ਅੱਛਾ, ਸਾਰੇ ਇੱਕ ਪਿੰਡ ਦੇ ਹੀ ਆ। ਤੇ ਇਹ ਸਾਰਾ ਪਿੰਡ ਵਾਲਿਆਂ ਦਾ ਸਹਿਯੋਗ ਸੀਗਾ ਕਿ ਬਾਹਰ ਆਪਦੇ ਐਨ ਆਰ ਆਈ ਵੀਰਾਂ ਤੋਂ?
ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਕੀਤਾ,
ਪਿੰਡਾਂ ਨੇ ਵੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਾਰਿਆਂ ਨੇ ਯੋਗਦਾਨ ਪਾਇਆ।
ਤੁਸੀਂ ਜਿਹੜਾ ਆਪਣੇ ਐਨ ਆਰ ਆਈ ਵੀਰ ਹੈ, ਅਸੀਂ ਵੀ ਉਹਨਾਂ ਦੇ ਫਾਜ਼ਿਲਕਾ ਵੱਲੋਂ, ਆਪਣੇ ਐਨ ਐਸ ਲਾਈਵ ਵੱਲੋਂ ਉਹਨਾਂ ਦੇ ਧੰਨਵਾਦੀ ਹਾਂ। ਤੁਸੀਂ ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ?
ਹਾਂਜੀ, ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਡੇ ਪਿੰਡ ਨਾਲ ਹਰ ਇੱਕ ਵਾਰੀ ਪੈਰਾਂ ਵੀ ਖੜਦੇ ਆਏ। ਧਰਮ ਜਦੋਂ ਜੋ ਮੋਰਚਾ ਲੱਗਿਆ ਸੀਗਾ ਦਿੱਲੀ, ਉਦੋਂ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਸੀ ਉਹਨਾਂ ਨੇ, ਤੇ ਹੁਣ ਵੀ ਅੱਗੇ ਵੀ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਵੱਧ ਚੜ੍ਹ ਕੇ ਜੋ ਵੀ ਪਿੰਡ ਦਾ ਕਰਨਾ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਐਨ ਆਰ ਆਈ ਵੀਰਾਂ ਦਾ।
ਤੁਸੀਂ ਐਨ ਆਰ ਆਈ ਵੀਰਾਂ ਬਾਰੇ ਦੱਸੋਗੇ ਵੀ ਕੀ ਨਾਮ ਹੈ, ਕਿਹੜੇ ਕੰਟਰੀ ਦੇ ਹੈਗੇ ਆ?
ਯੂ ਐਸ ਏ ਤੋਂ ਨੇ ਮਨਜਿੰਦਰ ਸਿੰਘ ਜੀ।
ਅੱਛਾ।
ਰੁਪਿੰਦਰ ਸਿੰਘ।
ਹੂੰ ਮਨਜਿੰਦਰ ਸਿੰਘ ਜੀ, ਜ- ਜਿਹੜੇ ਵੀ ਦੂਸਰੇ ਸਾਡੇ ਭਰਾ ਹੈਗੇ ਆ, ਅਸੀਂ ਆਪਣੇ ਫਾਜ਼ਿਲਕਾ ਵੱਲੋਂ, ਆਪਣੇ ਐਨਐਸ ਲਾਈਵ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਸਾਡੇ ਬਾਰਡਰ ਏਰੀਆ ਦਾ ਸੁਣਿਆ। ਹਾਂਜੀ, ਦੱਸੋ।
ਇੱਕ ਹੈ ਨੇ ਰੁਪਿੰਦਰ ਸਿੰਘ ਰੂਪੀ ਮਾਨ ਜੀ, ਯੂ ਐਸ ਏ ਤੋਂ ਨੇ, ਉਹੀ ਪਿੰਡ ਜੋੜਾ ਮਾਜਰਾ ਦੇ ਨੇ, ਤੇ ਉਹਨਾਂ ਦੇ ਛੋਟੇ ਭਰਾ ਨੇ ਬਾਬਰੋ ਜੀ, ਉਹਨਾਂ ਦਾ ਵੀ ਬਹੁਤ ਬਹੁਤ ਯੋਗਦਾਨ ਹੈ ਜੀ।
ਹਾਂਜੀ। ਹਾਂਜੀ ਰੁਪਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੋੜਾ ਮਾਜਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਭਵਿੱਖ ਦੇ ਵਿੱਚ, ਜੇ ਰੱਬ ਨਾ ਕਰੇ ਕੋਈ ਤਰਾਸਦੀ ਆਉਂਦੀ ਹੈ, ਤੇ ਤੁਸੀਂ ਸਾਡੇ ਨਾਲ ਬਾਂਹ ਬਣ ਕੇ ਖੜੇ ਰਵੋਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਰੋ ਕੀ ਕਹਿਣਾ ਚਾਹੋਗੇ?
ਪਿੰਡ ਵਾਲਿਆਂ ਵਾਸਤੇ।
ਤੇ ਪਿੰਡ ਵੱਲੋਂ ਨੇ, ਸਾਡੇ ਵੱਲੋਂ ਸਾਰੇ ਪਿੰਡ ਨੇ ਜੀ, ਸਾਰਿਆਂ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਯੋਗਦਾਨ ਪਾਇਆ ਜੀ।
ਅੱਛਾ ਜੀ।
ਜਿੰਨੀ ਸਾਨੂੰ ਉਮੀਦ ਨਹੀਂ ਸੀ, ਉਸ ਤੋਂ ਵੱਧ ਕੇ ਲੋਕਾਂ ਨੇ ਫੰਡ ਦਿੱਤਾ ਤੇ ਸਾਰਿਆਂ ਨੇ ਵੱਧ ਤੋਂ ਵੱਧ, ਸਾਰੇ ਪਿੰਡ ਦੇ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਵੱਧ ਚੜ੍ਹ ਕੇ। ਸਾਰੇ ਪਿੰਡ ਦਾ ਹੀ ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਸਾਡੇ ਜੋੜਾ ਮਾਜਰਾ ਪਿੰਡ ਤੋਂ ਅ, ਸਾਡਾ ਫਾਜ਼ਿਲਕਾ, ਜਿਹੜਾ ਕਿ ਬਾਰਡਰ ਏਰੀਆ ਹੜ੍ਹ ਪ੍ਰਭਾਵਿਤ, ਜਿਹੜਾ ਅ, ਜਿਹੜਾ ਏਰੀਆ ਹੜ੍ਹ ਪ੍ਰਭਾਵਿਤ ਹੈ, ਉਹਨਾਂ ਵਾਸਤੇ ਇਹ ਮਦਦ ਲੈ ਕੇ ਆਏ ਆ ਆਪਣੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ। ਅਸੀਂ ਇਹਨਾਂ ਦੇ ਪਿੰਡ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। N S live, N S live ਤੁਹਾਡਾ ਆਪਣਾ ਚੈਨਲ। ਧੰਨਵਾਦ।